ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਤੁਹਾਡਾ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਵੀਰ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ। ਚਲੋ ਵਪਾਰ ਤਾਂ ਕਰਦੇ ਘਰ ਦੇ ਪਸ਼ੂ ਹਨਾ ਜੀ।
ਨਹੀਂ ਨਹੀਂ, ਘਰ ਦੇ ਘਰੇਲੂ ਪਸ਼ੂ ਹੈ ਜੀ।
ਠੀਕ ਹੈ ਠੀਕ।
ਹਾਂਜੀ, ਚਾਰ ਪਸ਼ੂ ਹੈ ਜੀ ਟੋਟਲ।
ਕਿੰਨੇ ਪਸ਼ੂ ਸੀ ਬਾਈ ਜੀ? ਨਾਲ ਇੱਕ ਮਾਲੀ ਆ ਗਿਆ ਜੀ।
ਆ ਇੱਕ ਮਾਲੀ ਹੈ ਜੀ।
ਚਲੋ ਤੇ ਇੱਕ ਐਡਰੈਸ ਸਮਝਾ ਦਿਓ ਜੀ ਆਪਣਾ।
ਆਪਣਾ ਪਿੰਡ ਜੀ ਤਪਾ ਬਾਠ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਸਬਾਈਪੁਰ, ਤਰਨਤਾਰਨ ਤੋਂ ਸਬਾਈਪੁਰ ਰੋਡ, ਦਿਆਲਪੁਰ।
ਹਾਂਜੀ ਠੀਕ ਆ। ਦਿਆਲਪੁਰ ਸੁਭਾਜਪੁਰ ਵੀ ਠੀਕ ਹੈ।
ਦਿਆਲਪੁਰ ਵੀ ਪੰਜ ਕਿਲੋਮੀਟਰ ਆਪਾਂ ਨੂੰ ਤੇ ਸਬਾਈਪੁਰ ਵੀ ਪੰਜ ਕਿਲੋਮੀਟਰ।
ਤੇ ਨਾਮ ਤੇ ਤੁਹਾਡਾ ਫੋਨ ਨੰਬਰ ਜੀ?
ਹਾਂਜੀ, ਨਾਮ ਸੁਖਵਿੰਦਰ ਸਿੰਘ, ਨੰਬਰ ਹੈ ਜੀ ਅਠਾਸੀ ਸੱਤ ਇੱਕੀ ਸਤੱਤਰ ਇੱਕ ਅਠੱਤਰ, ਅਠਾਸੀ ਸੱਤ ਇੱਕੀ ਸਤੱਤਰ ਇੱਕ ਅਠੱਤਰ।
ਹਾਂਜੀ ਚਲੋ ਤੇ ਇਹ ਗਾਂ ਗੱਭਣ ਹੈ ਜੀ?
ਹਾਂਜੀ, ਇਹ ਗੱਭਣਾ ਲਊ ਪੰਜ ਸੱਤ ਦਿਨ ਹਫ਼ਤਾ ਲੈ ਜਾਓ ਤਕਰੀਬਨ।
ਪਾਸ। ਤੇ ਬਾਜੀ ਕਿੰਨੇ ਕੁ ਦੁੱਧ ਕੀਤਾ ਫਿਰ ਇਹਨੇ?
ਦੁੱਧ ਜੀ ਇਹਨੇ ਦੂਜੇ ਸੂਏ ਅਠਾਈ ਲੀਟਰ ਦੁੱਧ ਚੋਇਆ ਜੀ ਆਪਾਂ ਦਾ।
ਅੱਛਾ ਅਠਾਈ ਕਿਲੋ ਦੁੱਧ ਕੀਤਾ ਦੂਜੇ ਸੂਏ।
ਹਾਂਜੀ ਹਾਂਜੀ ਹਾਂਜੀ, ਤੀਜਾ ਸੂਣੀ ਆ ਜੀ।
ਐ ਕੀ ਫਿਰ ਤੀਜਾ ਸੂਣੀ ਆ। ਠੀਕ ਆ।
ਦੰਦੋਂ ਛੇ ਦੰਦ ਆ ਜੀ ਮੂੰਹੋਂ, ਬਿਲਕੁਲ ਟੀਕਾ ਚੰਗਾ ਭਰਾਈ ਇਹਨੂੰ।
ਚੰਗਾ ਟੀਕਾ ਟੂਕਾ ਭਰਾਇਆ ਜੀ। ਤੇ ਖੋਲੀ ਫਿਰ ਫਿਰ ਖੋਲੋ। ਲਓ ਜੀ ਕਰੋ ਚੈੱਕ। ਚੰਗੀ ਵੈੜ ਆ, ਬਹੁਤ ਰਿਕਾਰਡ ਵਾਲੀ ਵੈੜ ਆ। ਤੇ
ਇਹਨੂੰ ਜਰਸੀ ਦਾ ਸੀਮਨ ਲੱਗਾ ਜੀ ਚਾਲੀ ਇੱਕ ਅਠੱਤੀ, ਚਾਲੀ ਇੱਕ ਅਠੱਤੀ ਦਾ ਲੱਗਾ ਹੋਇਆ ਜੀ।
ਅੱਛਾ ਚਾਲੀ ਇੱਕ ਅਠੱਤੀ ਠੀਕ ਆ। ਲਓ ਇੱਧਰ ਇੱਧਰ ਨੂੰ ਤੋਰ ਲਓ, ਇਹ ਇੱਕ ਹੀ ਗੱਲ ਹੈ, ਜਦੋਂ ਮਰਜ਼ੀ ਤੋਰ ਲਓ। ਐ ਕੀ ਬਾਜੀ ਫਿਰ ਤੁਹਾਡੇ ਸਾਹਮਣੇ ਕਿੰਨਾ ਕਰ ਜੂਗੀ?
ਦੁੱਧ ਵੀ ਜੀ ਸੇਵਾ ਦਾ, ਬਾਕੀ ਚਲੋ ਅਸੀਂ ਤੇ ਪੈਂਤੀ ਪੈਂਤੀ ਨੇ ਚਵਾਉਣਾ ਚਾਹੀਦਾ ਇਹਨੂੰ।
ਹਾਂਜੀ ਹਾਂ ਚਲੋ ਤੀਹ ਦਾ ਮੰਨੀ ਹਨਾ, ਇਹਨਾਂ ਦਾ ਕਰੋਗੀ।
ਹਾਂਜੀ, ਬਾਕੀ ਚਲੋ ਸੇਵਾ ਜੀ ਆਪਦੀ ਕਿਸੇ ਦੀ।
ਹਾਂਜੀ ਬਿਲਕੁਲ। ਤੇ ਚਵਾਪ ਸਮਾਂ ਬਿਲਕੁਲ ਵਧੀਆ ਹੋਊਗਾ ਜੀ।
ਬਿਲਕੁਲ ਓਕੇ ਜੀ, ਮੋਗੇ ਨੂੰ ਧਾਰ ਮੋਟੀ ਧਾਰ ਹੈ ਜੀ, ਚਵਾ ਚਵੂ ਬਹੁਤ ਵਧੀਆ।
ਲਓ ਜੀ ਆਹ ਦੇਖੋ ਜੀ। ਠੀਕ ਆ। ਹਾਂ ਬਿਲਕੁਲ ਜੀ ਬਿਲਕੁਲ।
ਆਓ ਜੀ ਆਪਣੀ ਤਸੱਲੀ ਕਰਕੇ ਜੀ।
ਹਾਂਜੀ ਬਾਜੀ ਫਿਰ ਰੇਟ ਰੂਟ ਫਿਰ ਆਪਾਂ ਕਿੰਨਾ ਕਰੀਏ ਫਿਰ ਜੀ?
ਰੇਟ ਤੇ ਸੰਦੀਪ ਵੀਰ ਜੀ ਜੀ ਕਰਦਾ ਭਾਵੇਂ ਅੱਜ ਕੋਈ ਨਹੀਂ ਲੈਣ ਦੇ ਨਹੀਂ, ਚਲੋ ਪਹਿਲੀ ਵੀਡੀਓ ਨਾਲੇ ਆਪਣਾ ਕਹਿੰਦੇ ਨਿਤਲਾ ਕੰਮ ਹੈ ਜੀ।
ਲੈਣ ਦੇਣ ਵਾਲੀ ਗੱਲ ਹੀ ਹੈ ਨਾ ਜੀ। ਹਾਂਜੀ ਹਾਂ
ਮੁੱਲ ਦੇ ਕਰਨ ਨੂੰ ਸੰਦੀਪ ਵੀਰ ਜੀ ਭਾਵੇਂ ਲੱਖ ਰੁਪਈਆ ਮੰਗੀ ਜਾਈਏ, ਪਰ ਨਹੀਂ ਜਾਇਜ਼ ਜਿਹੜੀ ਗੱਲ ਕਰਨ ਵਾਲੀ
ਹਾਂਜੀ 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 ਹਾਂਜੀ
ਨੱਬੇ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ ਜੀ,
ਛੋੜ ਕਰ ਦੋਗੇ?
ਛੋੜ ਹੀ ਕਰਾਂਗੇ ਜੀ। ਬਾਕੀ ਸਰ ਪਚਾਸੀ ਹਜ਼ਾਰ ਦੀ ਹਾਂ ਨਾ ਹੋਊਗੀ ਜੀ, ਪਚਾਸੀ ਹਜ਼ਾਰ ਦੀ।
ਹਾਂ ਛੋੜ ਹੀ ਕਰ ਦਿਓ ਜੀ। ਬਸ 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 ਠੀਕ ਆ। ਲਓ ਜੀ ਪਚਾਸੀ ਹਜ਼ਾਰ ਦੇਣੀ ਹੈ ਜੀ। ਦੂਜਾ ਨੰਬਰ ਘੱਟ ਪੈਸੇ ਘੱਟ ਨਾ ਹੀ ਲਾਵੇ ਕਹੋ, ਬਸ ਲੈਣ ਦੇਣ ਵਾਲਾ ਕੰਮ ਹੈ ਨਾ ਬਾਈ ਜੀ।
ਦੰਦੋਂ ਮੂੰਹ ਮੂੰਹ ਛੇ ਦੰਦ ਆ ਜੀ, ਛੇ ਦੰਦ ਆ ਜੀ ਮੂੰਹ।
ਅੱਛਾ ਛੇ ਦਾ ਆਂਦਾ। ਲਓ ਜੀ
ਕਹਿਣ ਨੂੰ ਆਪਾਂ ਸੰਦੀਪ ਵੀਰ ਜੀ ਦੂਜਾ ਸੂਆ ਵੀ ਕਹੀ ਜਾਈਏ, ਪਰ ਨਹੀਂ।
ਹਾਂਜੀ ਹਾਂ ਨਹੀਂ ਛੇ ਦਾ ਆਂਦਾ ਠੀਕ ਆ ਬਿਲਕੁਲ। ਤੇ ਆ ਗੱਭਣ ਜੀ?
ਇਹ ਜੀ ਇਹਨੂੰ ਬਤਾਲੀ ਤਰਤਾਲੀ ਦਿਨ ਬਣੀ ਨੂੰ ਹੋ ਗਏ ਆ।
ਅੱਛਾ
ਉੱਚੇ ਬੱਚੇ ਦੀ ਉਹ ਵੱਛੀ ਬੱਝੀ ਆ, ਤਿੰਨਾਂ ਮਹੀਨਿਆਂ ਤੋਂ ਬਾਹਰ ਆ ਤੇ ਚੌਹਾਂ ਤੋਂ ਅੰਦਰ ਆ।
ਠੀਕ ਆ।
ਕੋਈ ਬਾਕੀ ਆਪਦੀ ਸਮਝ ਲਵੇ ਵੀਰ ਭਰਾ।
ਹਾਂ ਹਾਂਜੀ ਹਾਂਜੀ
ਦੁੱਧ ਦਸ ਲੀਟਰ ਆ ਚਵਾਉਣ ਨੂੰ ਆਪਣੇ ਘਰੇ ਕੋਈ ਦਸ ਨੌ ਦੀ ਗਾਰੰਟੀ ਫੁੱਲ।
ਨੌ ਦੀ ਗਾਰੰਟੀ।
ਹਾਂਜੀ, ਚੋਣ ਚਵਾ ਵਧੀਆ ਜੀ, ਕੋਈ ਐਡੀ ਛੜਾਕਲ ਨਹੀਂ, ਠੰਡੀ ਸੀਲ, ਕੋਈ ਗੱਲ ਨਹੀਂ ਓਡੀ ਜਿੱਦਾਂ ਮਰਜੀ।
ਇਹ ਵੀ ਖੋਲੀ ਫਿਰ। ਹਾਂ ਉਹ ਨਿਆਣਾ ਪਾਣਾ ਪੈਂਦਾ ਜੀ ਰੱਸਾ।
ਹਾਂਜੀ, ਚੋਈ ਚੋਈ ਦੀ ਵੈਸੇ ਨਿਆਣਾ ਪਾ ਗਏ ਜੀ।
ਠੀਕ ਹੈ। ਤੇ ਖੋਲੋ ਫਿਰ ਇਹਨੂੰ ਵੀ।
ਹਾਂਜੀ,
ਲੋ ਜੀ ਸਾਹੀਵਾਲ ਪਿਓਰ ਆ ਜੀ। ਤੇ ਵੱਛੀ ਪਿੱਛੇ ਸਾਹੀਵਾਲ ਆ ਗਈ ਆ। ਆ ਕਰੋ। ਗਾਂ ਚਾਲੀ ਦਿਨ ਹੋ ਗਏ ਬਣੀ ਨੂੰ ਜੀ?
ਇਹਨੂੰ ਬਤਾਲੀ ਕਿੱਧਰ ਹੋ ਗਏ, ਬਤਾਲੀ ਤਰਤਾਲੀ, ਪਿਛਲੀ ਚੌਦਾਂ ਤਰੀਕ ਦਾ ਸੀਮਨ ਲੱਗਿਆ, ਦੋ ਸੀਮਨ ਭਰਾਈ ਇਹਨੂੰ ਸਾਹੀਵਾਲ ਦੇ ਭਰਿਆ।
ਬਿਆਲੀ ਦਿਨ ਹੋ ਗਏ। ਅੱਛਾ ਪਿੱਛੇ ਚੋਰ ਠੀਕ ਆ। ਆ ਚਲੋ ਗਾਂ ਹੁਣ ਕਿਸੇ ਕਿਸਮਾਂ ਦਾ ਕਹਿੰਦੇ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ।
ਬਿਲਕੁਲ ਲੰਮੀ ਤੋਰ ਲਓ ਕੋਈ ਨਹੀਂ। ਆ ਜਾਓ ਜੀ ਘੁਮਾ ਲਿਓ।
ਪਸ਼ੂ ਜਾਲੇ ਕਰਕੇ ਵੇਚਣ ਲੱਗੇ ਹੋ ਸਾਰੇ?
ਹਾਂਜੀ ਹਾਂਜੀ, ਜ਼ਿਆਦਾ ਕਰਕੇ ਥੋੜਾ ਗਾਂ ਸਰਦੀਆਂ ਦਾ ਗਾਂ ਸਿਆਲ ਸਾਹ ਸੂਹ ਦਾ ਬਸ
ਆ ਨਹੀਂ, ਬਿਲਕੁਲ ਬਿਲਕੁਲ, ਚਲੋ ਸੋ ਹੁੰਦਾ ਵਿਚਾਰ ਕਿ ਨਹੀਂ। ਬੰਦ ਕਰ ਕਰਨਾ ਹੀ ਕਰਨਾ।
ਆ ਨਹੀਂ ਕੈਮਰੇ ਕਰਕੇ ਉਦਾਂ ਠੰਡੀ ਸੀਲ ਕੋਈ ਗੱਲ ਹੀ ਨਹੀਂ।
ਹਾਂ ਠੀਕ ਆ, ਠੀਕ ਆ।
ਚੋਈ ਦੀ ਵੈਸੇ ਵੰਗਾ ਪਾ ਕੇ ਸੰਦੀਪ ਵੀਰ ਜੀ,
ਇਹਦੀ ਬਾਜੀ ਫਿਰ ਕੀਮਤ
ਕੀਮਤ ਵੇਖ ਲਓ ਜਿੰਨੀ ਕਾ ਸੰਦੀਪ ਵੀਰ ਜੀ ਦੇ ਦਈਏ ਚਾਲੀ ਦੀ,
ਕਰ ਦੋ ਮਾਨਦਾ ਜਿੰਨਾ ਹੁੰਦਾ।
ਛੋੜ ਹੀ ਕਰਾਂਗੇ ਸੰਦੀਪ ਵੀਰ ਜੀ ਛੱਤੀ ਹਜ਼ਾਰ ਦੀ। ਹਾਂ ਨਾ, ਹਾਂਜੀ ਛੱਤੀ ਹਜ਼ਾਰ ਦੀ ਜਸਨ।
ਬਸ ਠੀਕ ਆ, ਛੱਤੀ ਹਜ਼ਾਰ ਦਾ ਬਸ। ਚਲੋ ਠੀਕ ਆ, ਲਓ ਜੀ ਛੱਤੀ ਹਜ਼ਾਰ ਵਿੱਚ ਛੋੜ ਹੀ ਕਰਨਗੇ। ਠੀਕ ਆ, ਰੇਟ ਬਿਲਕੁਲ ਜਾਇਜ਼ ਹੀ ਆ, ਹਨਾ ਜੀ। ਹਾਂ, ਤੇ ਇੱਕ ਆ ਝੋਟੀ ਆ ਜੀ,
ਹਾਂਜੀ ਇਹ ਝੋਟੀ ਹੈ ਜੀ, ਇਹ ਜੀ ਦੋ ਦੰਦ ਸੁੱਟ ਗਈ ਆ।
ਇਹ ਕਿੰਨੇ ਟਾਈਮ ਦੀ ਹੋ ਗਈ? ਅੱਛਾ ਠੀਕ ਆ, ਨਵਾਬ ਬੋਲਦੀ ਆ।
ਹਾਂਜੀ ਤੇ ਇਹ ਨਵਾਬ ਬੋਲਦੀ ਜੇ, ਮਾਂ ਦਾ ਰਿਕਾਰਡ ਚੌਦਾਂ ਪੰਦਰਾਂ ਲੀਟਰ ਦੁੱਧ ਹੀ ਇਹਦੇ ਮਾਂ ਦਾ।
ਠੀਕ ਆ, ਤੇ ਇਹ ਵੀ ਖੋਲੀ ਆ, ਇਹ ਵੀ ਖੋਲੋ।
ਹਾਂਜੀ ਆਪਣੇ ਘਰ ਦੀ ਕੱਟੀ ਹੈ ਜੀ।
ਲਓ ਜੀ, ਇਹ ਬਣੀ ਬੁਣੀ ਤਾਂ ਨਹੀਂ ਜੀ ਹਜੇ?
ਨਹੀਂ ਇਹ ਨਾ ਹੋ ਗਏ ਨੂੰ ਚੌਦਾਂ ਪੰਦਰਾਂ ਦਿਨ ਹੀਟ ਨੇ ਕੱਢੀ ਸੀ ਜੀ, ਤੇ ਸੀਮਨ ਚੰਗੇ ਲੱਭਦੇ ਚੱਕਰ 'ਚ ਨਾ ਡਾਕਟਰ ਥੋੜਾ ਲੇਟ ਆਇਆ, ਸੀਮਨ ਪਹਿਲਾਂ ਮਿਲਿਆ ਨਾ ਵਧੀਆ, ਥੋੜਾ ਲੇਟ ਆਇਆ ਤੇ ਮੁੜ ਕੇ ਚੈੱਕ ਚੁੱਕ ਕਰਾਈ ਤੇ ਥੋੜੀ ਹੀਟ ਆਉਂਦਾ ਨਾਰਮਲ, ਫਿਰ ਟੀਕਾ ਭਰਾਇਆ ਨਹੀਂ ਸੀਮਨ ਦਾ, ਦੂਜੀ ਹੀਟ ਤੇ ਟੀਕਾ ਰੱਖਾਂਗੇ ਜੀ।
ਅੱਛਾ ਆਵਾ ਠੀਕ ਆ, ਠੀਕ ਆ, ਆ ਜਾਓ। ਬਿਲਕੁਲ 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 ਜੀ, ਤੋਰ ਲਓ।
ਇਹਨੂੰ ਝੋਲੀ ਝਾਲੀ ਥਾਂ ਤੁਹਾਨੂੰ ਬਹੁਤ ਸੋਹਣਾ
ਨਹੀਂ ਠੀਕ ਹੈ ਜੀ, ਚੰਗੀ ਆ। ਬੰਦ ਉੱਥੇ। ਇਹਦੀ ਬਾਜੀ ਫਿਰ ਕੀਮਤ? ਹਾਂਜੀ
ਦੇ ਦੀ ਪੰਜਾਹ ਹਜ਼ਾਰ ਦੀ ਸੰਦੀਪ ਜੀ,
ਕਰ ਦੋ ਇਹਦਾ ਵੀ ਮਾਨਤਾਨ
ਛੋੜ ਹੀ ਕਰਾਂਗੇ ਸੰਦੀਪ ਜੀ ਸਟੋਰੀ ਬਤਾਲੀ ਹਜ਼ਾਰ ਰੁਪਏ ਦੀ।
ਛੋੜੀ। ਬਿਲਕੁਲ
ਹਾਂ ਨਾ ਹਾਂਜੀ
ਚਲੋ ਠੀਕ ਹੈ, ਬਿਲਕੁਲ। ਇੱਕ ਕਟਾ ਕੇ ਨੀਲੀ ਦਾ।
ਹਾਂਜੀ ਇਹ ਕਟਾ ਜੀ,
ਇਹ ਕਿੰਨੇ ਟਾਈਮ ਹੋ ਗਿਆ ਜੀ?
ਇਹ ਜੀ ਦੋਂਦਾ ਹੋ ਗਿਆ ਜੀ।
ਅਜੇ ਦੋਂਦਾ ਹੋ ਗਿਆ।
ਹਾਂਜੀ ਦੋਵਾਂ ਤੋਂ ਥੋੜਾ ਬਾਹਰ ਸਵਾ ਦੋਵਾਂ ਦਾ ਹੋਊਗਾ।
ਠੀਕ ਆ, ਠੀਕ ਹੈ ਜੀ।
ਇਹ ਸੰਦੀਪ ਵੀਰ ਜੀ ਬਾਰਡਰ ਬੈਲਟ ਦਾ ਆਪਾਂ ਲਿਆ, ਅਮੀਸ਼ਾ ਪਿੰਡ ਖਾਲੜੇ ਲਾਗੇ ਪੈਂਦਾ, ਉੱਥੋਂ ਲਿਆ ਜੀ ਇਹ।
ਹਾਂਜੀ ਹਾਂਜੀ ਠੀਕ ਆ, ਹਾਂਜੀ।
ਇਹ ਸੀ ਆਰ ਬੀ ਨਾਭੇ ਵਾਲਿਆਂ ਦੇ ਪੰਜ ਸੌ ਸੱਤ ਬੋਲ ਦਾ ਬੱਚਾ ਜੀ।
ਅੱਛਾ ਪੰਜ ਸੱਤ ਦਾ, ਠੀਕ ਆ।
ਹਾਂ ਤੇ ਸੋਲਾਂ ਲੀਟਰ ਮਾਂ ਦਾ ਰਿਕਾਰਡ ਹੀ ਦੁੱਧ ਦੁੱਧ ਆ ਜੀ ਦਾ।
ਹਾਂਜੀ ਹਾਂਜੀ
ਬਾਕੀ ਠੰਡਾ ਧੀਰਾ ਸੰਦੀਪ ਜੀ ਬਹੁਤ, ਕੋਈ ਕਾਹਲਾ ਪੈਣ ਵਾਲਾ ਨਹੀਂ ਆ, ਤੁਹਾਡੇ ਸਾਹਮਣੇ ਵੱਜਾ।
ਹਾਂ, ਨਹੀਂ ਚੰਗਾ ਚੰਗਾ। ਨੱਥ ਪਾਈ ਆ?
ਹਾਂਜੀ ਨੱਥ ਮਾੜੀ ਜਿਹੀ ਨਗਾਈ ਰੱਸੀ ਵੈਸੇ ਤਾਂ ਕੋਈ ਗੱਲ ਨਹੀਂ, ਤੇ ਰੇੜੇ ਲੱਗਾ ਜੇ, ਰੇੜਾ ਇਦਾਂ ਚੁੱਕ ਕੇ ਉੱਤੇ ਰੱਖ ਦਈਏ ਪੱਠੇ ਪੁੱਠੇ ਲੈ ਆਉਂਦੇ ਨੇ, ਕੋਈ ਗੱਲ ਨਹੀਂ, ਲੱਗਾ ਵਧੀਆ।
ਠੀਕ ਹੈ ਠੀਕ। ਅੱਛਾ ਬਸ ਠੀਕ ਆ, ਫਿਰ ਬਣ ਗਈ ਗੱਲ।
ਹਾਂਜੀ
ਜਿਹੜੇ ਲੈ ਭਾਲਦੇ ਅਗਲੇ।
ਟੈਸਟੀ ਟੁਸਟੀ ਦਾ ਬਹੁਤ ਸਾਫ ਹੈ ਜੀ, ਬਹੁਤ ਸੋਹਣਾ।
ਆ ਜਾਓ। ਇਹਦੀ ਬਾਜੀ ਫਿਰ ਕੀਮਤ?
ਪੰਜਾਹ ਹਜ਼ਾਰ ਦੀ ਕਰ ਲਈ ਜੀ, ਪੰਜਾਹ ਦੇ ਦਈਏ। ਬਹੁਤ ਸੋਹਣਾ ਸੰਦੀਪ ਜੀ, ਘਰ ਰੱਖਣ ਵਾਲਾ ਵੀ ਵੀਰ, ਬੱਚੇ ਲੈਣ ਵਾਲਾ ਕਟਾ ਜੇ।
ਲਾਸਟ ਵਾਲਾ ਪੀਸ ਹੈ, ਮੈਂ ਤੁਹਾਨੂੰ ਕਰ ਦੋ ਹੁੰਦਾ ਮਾਨ ਦਾ ਜਰਾ।
ਇਹ ਪੰਤਾਲੀ ਹਜ਼ਾਰ ਚੋਂ ਕੋਈ ਮਨ ਛੋੜ ਛਪਾਈ।
ਚਲੋ ਛੋੜ ਛੜ ਕਰ ਦੋ ਬਸ।
ਹਾਂਜੀ ਪੰਤਾਲੀ ਹਜ਼ਾਰ ਦਾ। ਹਾਂ ਹਾਂਜੀ ਬਸ ਇਹ ਚਾਰ ਵਜੇ ਸੰਦੀਪ।
ਆਹੀ ਪਸ਼ੂ ਹੈ ਜੀ। ਲਓ ਜੀ ਦੇਖੋ ਆਹੀ ਪਸ਼ੂ ਸੇਲ ਆ। ਬਾਕੀ ਮੇਰਾ ਵੀਰ ਜਿਹੜਾ ਵੀ ਆਵੇ ਬਾਈ ਇੱਥੇ ਕੋਈ ਆਲਾ ਆਲਾ ਚੈੱਕ ਕਰਕੇ ਲੈ ਕੇ ਜਾਓ। ਗਾਂ ਇੱਕ ਤੁਹਾਨੂੰ ਫਿਰ ਵਿਖਾ ਦਿੰਦੇ, ਚੰਗੀ ਕੁਆਲਿਟੀ ਪਸ਼ੂ ਆ ਤੇ ਰੇਟ ਬਿਲਕੁਲ ਜਾਇਜ਼ ਆ। ਠੀਕ ਹੈ ਨਾ ਬਾਈ ਜੀ? ਤੇ ਮੇਰਾ ਵੀਰ ਜਿਹੜਾ ਵੀ ਆਵੇ ਇਹਦਾ ਚੈੱਕ ਕਰਕੇ ਲੈ ਜਾਓ, ਹਨਾ ਜੀ।
ਬਿਲਕੁਲ ਜੀ ਬਿਲਕੁਲ ਵੀਰ ਜੀ। ਬਾਕੀ ਸਭ ਸਿਆਣਾ, ਗਾਂ ਦੀ ਆਪਣੀ ਜੀ ਭਾਰ ਪਿੱਛੇ ਦੀ ਗਰੰਟੀ ਹੋਊਗੀ।
ਹਾਂਜੀ ਹਾਂਜੀ
ਬਾਕੀ ਸੱਜਣ ਕੋਈ ਦੋ ਟਾਈਮ ਆਪ ਜਿੱਦਾਂ ਮਰਜ਼ੀ ਤਸੱਲੀ ਕਰੇ, ਜੇ ਉਹਦੇ ਘਰ ਜਾ ਕੇ ਬੈਠੀ ਦੀ ਆਪਾਂ ਨੂੰ ਵੀਡੀਓ ਜੇ ਕੋਈ ਮਾਂ ਮਾਸਾ ਵੀ ਭਾਰ ਵੀ ਪਾ ਜੇ, ਉਹ ਆਪਣੀ ਗਰੰਟੀ ਭਾਰ ਪਿੱਛੇ ਦੀ।
ਹਾਂਜੀ ਚਲੋ
ਬਾਕੀ ਥਣਾ ਦੀ ਜਾ ਕੇ ਕੋਈ ਤਿੱਪ ਕੇ ਤਸੱਲੀ ਕਰੇ, ਉਹਦੀ ਦੋ ਵੇਲੇ ਦੀ ਨੌ ਲੀਟਰ ਦੁੱਧ ਆਪਣੇ ਘਰੇ ਕੋਈ ਆ ਕੇ ਚਵਾ ਦਸ ਵੀ ਚਵਾ ਦਿਆਂਗੇ।
ਬਿਲਕੁਲ ਠੀਕ ਹੈ।
ਹਾਂਜੀ ਸਤਿ ਸ਼੍ਰੀ ਅਕਾਲ ਵੀਰ ਜੀ।
ਚਲੋ ਸਤਿ ਸ਼੍ਰੀ ਅਕਾਲ ਜੀ।